ਅੱਜ ਸਿੱਖਾਂ ਨੂੰ ਨਾ ਧਰਵਾਸਾ ਦੇਣ ਵਾਸਤੇ ਕਿਹਾ ਜਾਂਦਾ ਵੀ ਤੁਸੀਂ ਜੂਨ ਚੁਰਾਸੀ ਭੁੱਲ ਜਾਓ। ਕਿਸ ਤਰ੍ਹਾਂ ਭੁੱਲ ਜਾਈਏ? ਜੂਨ ਚੁਰਾਸੀ ਸਾਡੇ ਸੀਨੇ ਤੇ ਉਕਰਿਆ ਹੋਇਆ ਹੈ। ਅਸੀਂ ਜੂਨ ਚੁਰਾਸੀ ਗੁਰੂ ਕਾ ਸਿੱਖ ਕਦੇ ਨਹੀਂ ਭੁੱਲ ਸਕਦਾ, ਕਦੇ ਨਹੀਂ ਵਿਸਾਰ ਸਕਦਾ। ਉਹ ਤੁਸੀਂ ਦੋ ਦੋ ਸਾਲ ਦੇ ਬੱਚਿਆਂ ਨੂੰ ਲੱਤਾਂ ਤੋਂ ਫੜ ਕੇ ਬੁਰਜੀਆਂ ਦੇ ਨਾਲ ਮਾਰ ਕੇ ਸ਼ਹੀਦ ਕਰ ਦਿੱਤਾ। ਤੁਸੀਂ ਦੋਵੇਂ ਲੱਤਾਂ ਫੜ ਕੇ ਬੱਚਿਆਂ ਨੂੰ ਵਿਚਾਲਿਓਂ ਪਾੜ ਦਿੱਤਾ। ਜੇਕਰ ਕਿਸੇ ਬੱਚੇ ਨੇ ਜਲ ਮੰਗਿਆ ਪਰਕਰਮਾ ਦੇ ਕੰਢੇ ਤੇ, ਤੁਸਾਂ ਕੌਲੀ ਗਲਾਸ ਦੇ ਵਿੱਚ ਪਾ ਕੇ ਬੱਚੇ ਨੂੰ ਪਿਸ਼ਾਬ ਦਿੱਤਾ। ਉਹ ਹਾਕਮੋ, ਤੁਸੀਂ ਬੱਚੇ ਆਕਾਸ਼ ਦੇ ਵਿੱਚ ਸੁੱਟ ਕੇ ਉਹਨਾਂ ਦੇ ਸੀਨਿਆਂ ਦੇ ਵਿੱਚ ਗੋਲੀਆਂ ਮਾਰੀਆਂ। ਆਪਣੇ ਬੱਚੇ ਬੱਚੇ ਨੂੰ ਦੱਸੋ, ਜੂਨ ਚੁਰਾਸੀ ਦੇ ਵਿੱਚ ਸਿੱਖਾਂ ਦੇ ਨਾਲ ਕੀ ਹੋਇਆ ਸੀ, ਕੀ ਕਤਲੇਆਮ ਹੋਇਆ ਸੀ। ਭਾਰਤ ਦੇਸ਼ ਦੇ ਮੱਥੇ ਦੇ ਉੱਪਰ ਕਲੰਕ ਹੈ ਉੱਨੀ ਸੌ ਚੁਰਾਸੀ। ਬੱਚੇ ਬੱਚੇ ਨੂੰ ਦੱਸ ਦਿਓ, ਉਹ ਕੌਮਾਂ ਕਦੇ ਨਹੀਂ ਮਰਦੀਆਂ ਜਿਹੜੀਆਂ ਕੌਮਾਂ ਆਪਣੇ ਉੱਪਰ ਹੋਏ ਘੱਲੂਘਾਰਿਆਂ ਨੂੰ ਯਾਦ ਰੱਖਦੀਆਂ। ਜਦੋਂ ਅਸੀਂ ਘੱਲੂਘਾਰਿਆਂ ਨੂੰ ਭੁਲਾ ਦਿੰਨੇ ਆ, ਉਹ ਕੌਮਾਂ ਦੁਨੀਆ